ਰੋਲ।
ਕਰੋ।
ਸਿੰਘ ਜੀ, ਕਿਸ ਤਰ੍ਹਾਂ ਦਾ ਅੱਜ ਫੈਸਲਾ ਲਿਆ ਗਿਆ ਆਪਣੀ ਯੂਨੀਅਨ ਦੇ ਵੱਲੋਂ, ਜਿਹੜੀਆਂ ਚੋਣਾਂ ਆ ਰਹੀਆਂ ਨੇ ਉਹਨਾਂ ਨੂੰ ਲੈ ਕੇ?
ਅਸੀਂ ਨਾ ਅਸਲ 'ਚ ਇਹ ਮੇਰੇ ਮਨ 'ਚ ਹੀ ਗੱਲ ਸੀਗੀ ਬਈ ਜਿਹੜੀ ਵੀ ਸਰਕਾਰ ਬਣਦੀ ਹੈ, ਜਿਹੜੀ ਵੀ ਸਰਕਾਰ ਬਣਦੀ ਹੈ, ਵੋਟਾਂ ਲੈ ਲਈਆਂ ਤੇ ਵੋਟਾਂ ਲੈ ਕੇ ਤੇ ਬਾਅਦ 'ਚ ਪਬਲਿਕ ਆਵਾਰਾ ਜਿਵੇਂ ਆਪਾਂ ਛੱਡ ਦੇਣਾ, ਸੁੰਨੇ ਹੋ ਗਏ ਲੋਕ, ਕੋਈ ਮਸਲਾ ਹੱਲ ਨਹੀਂ ਹੁੰਦਾ। ਜੇ ਆਪਾਂ 2014 ਤੋਂ ਲੈ ਲਈਏ, ਕੇਂਦਰ 'ਚ ਭਾਜਪਾ ਸਰਕਾਰ ਆ ਗਈ, ਉਹਨਾਂ ਦਾ ਵਾਅਦਾ ਸੀਗਾ ਕਿ ਅਸੀਂ ਕਰਜ਼ਾ ਮਾਫੀ ਕਰਾਂਗੇ, ਐਮਐਸਪੀ ਲਾਗੂ ਕਰਾਂਗੇ, ਡਾਕਟਰ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਾਂਗੇ, ਲੇਕਿਨ ਕੁਝ ਨਹੀਂ ਹੋਇਆ। 15-15 ਲੱਖ ਵੀ ਪਾਵਾਂਗੇ, ਹੋਇਆ ਕੁਝ ਨਹੀਂ। ਉਸ ਤੋਂ ਬਾਅਦ 22 ਦੇ ਵਿੱਚ ਪੰਜਾਬ 'ਚ ਇਲੈਕਸ਼ਨ ਆ ਗਈ ਤੇ ਪੰਜਾਬ 'ਚ ਸਰਕਾਰ ਬਣ ਗਈ। ਦਿੱਲੀ ਅੰਦੋਲਨ ਦੇ ਕਾਰਨ ਮਤਲਬ ਇਹਨਾਂ ਲੋਕਾਂ ਨੂੰ ਬਹੁਤ ਵੱਡਾ ਮੈਂਡੇਟ ਮਿਲਿਆ, ਹਨਾ। ਲੋਕਾਂ ਨੇ ਇਹਨਾਂ ਦੀ ਮਦਦ ਕੀਤੀ ਡਟ ਕੇ, 92 ਐਮਐਲਏ ਜਿੱਤ ਗਏ। ਅੱਜ ਤੱਕ ਮੇਰਾ ਖਿਆਲ ਦੇ ਮੁਤਾਬਕ ਵੀ ਸ਼ਾਇਦ ਇੰਨੇ ਵੱਡੇ ਪੱਧਰ ਤੇ ਕਿਸੇ ਪਾਰਟੀ ਨੂੰ ਵੀ ਪਿੰਡਾਂ ਵੱਲੋਂ, ਲੋਕਾਂ ਵੱਲੋਂ ਹਮਾਇਤ ਨਾ ਮਿਲੀ ਹੋਵੇ, 92 ਨਾ ਜਿੱਤੇ ਹੋਣ, ਹਨਾ। ਤੇ ਇਹਨਾਂ ਨੇ ਵਾਅਦੇ ਕੀਤੇ ਸਨ ਵੀ ਅਸੀਂ ਬਿਜਲੀ ਜਿਹੜੀ ਏ ਉਹਦੇ 'ਚ ਸੁਧਾਰ ਕਰਾਂਗੇ, ਰੇਟ ਡਾਊਨ ਕਰਾਂਗੇ, ਤੇ ਬੇਅਦਬੀ ਦਾ ਮੁੱਦਾ ਸੀਗਾ ਵੀ ਬੇਅਦਬੀ ਜਿਹੜੀ ਹੈ ਉਹਨਾਂ ਦੇ ਦੋਸ਼ੀਆਂ ਨੂੰ ਸਜ਼ਾਵਾਂ ਦੇਵਾਂਗੇ। ਇਸ ਤਰ੍ਹਾਂ ਐ ਬਹੁਤ ਮੁੱਦੇ ਸੀਗੇ ਤਮਾਮ, ਸਾਰੇ ਦੇ ਸਾਰੇ ਧਰੇ ਤਰਾਏ ਰਹਿ ਗਏ। ਕਰਜ਼ਾ ਨਹੀਂ ਚੜ੍ਹਨ ਦੇਵਾਂਗੇ ਪੰਜਾਬ ਦੇ ਸਿਰ ਤੇ, ਸਭ ਤੋਂ ਵੱਧ ਕਰਜ਼ਾ ਇਹਨਾਂ ਨੇ ਚੜ੍ਹਾਤਾ। ਅਸੀਂ ਠੀਕ ਹੈ ਦੂਜੀਆਂ ਪਾਰਟੀਆਂ ਨੂੰ ਵੀ ਅਸੀਂ ਬਰੀ ਨਹੀਂ ਕਰਦੇ, ਦੂਜੀਆਂ ਪਾਰਟੀਆਂ ਵੀ ਸ਼ਾਮਲ ਨੇ ਇਹਨਾਂ 'ਚ, ਪਰ ਕਾਰਨ ਇਹ ਆ ਵੀ ਅੱਜ ਉਹ ਰਾਜ ਸੱਤਾ ਤੋਂ ਬਾਹਰ ਨੇ। ਜਿਹੜੀਆਂ ਰਾਜ ਸੱਤਾ ਦੇ ਵਿੱਚ ਨੇ, ਜੇਕਰ ਲੋਕਾਂ ਨੂੰ ਉਹਨਾਂ ਨੂੰ ਸਵਾਲ ਕਰਨੇ ਚਾਹੀਦੇ ਨੇ ਵੀ ਤੁਸੀਂ ਕੀ ਕੀਤਾ, ਪਰ ਉਹ ਤਾਂ ਕਹਿਣਗੇ ਸਾਡੀ ਹੁਣ ਆਵੇਗੀ ਤਾਂ ਅਸੀਂ ਕਰਾਂਗੇ। ਇਹਨਾਂ ਨੂੰ ਲੋਕਾਂ ਨੇ ਸਵਾਲ, ਅਸੀਂ ਅਪੀਲ ਕਰਦੇ ਹਾਂ ਵੀ ਪੁੱਛੋ ਇਹਨਾਂ ਨੂੰ ਜਦੋਂ ਪਿੰਡਾਂ ਜਾਣਗੇ, ਭਈ ਤੁਸੀਂ ਆਹ ਵਾਅਦੇ ਸਾਡੇ ਨਾਲ ਕੀਤੇ ਸੀ, ਇਹਨਾਂ ਵਾਅਦਿਆਂ ਦੇ ਵਿੱਚ ਤੁਸਾਂ ਕੀਤਾ ਕੀ ਹੈ? ਕਿਹੜਾ ਕਿਹੜਾ ਵਾਅਦਾ ਸਾਡਾ ਪੂਰਾ ਕਰਤਾ? ਇੱਕ ਵੀ ਵਾਅਦਾ ਝਾੜੂ ਵਾਲਿਆਂ ਨੇ ਪੂਰਾ ਨਹੀਂ ਕੀਤਾ, ਇੱਕ ਵੀ ਵਾਅਦਾ ਕੇਂਦਰ ਸਰਕਾਰ ਨੇ ਨਹੀਂ ਪੂਰਾ। ਉਲਟਾ ਬਿੱਲ ਲੈ ਕੇ ਆ ਰਹੇ ਨੇ, 2020 ਵਾਲਾ ਬਿੱਲ 2025 ਚ ਲਾਗੂ ਕਰ ਰਹੇ ਨੇ, ਆਹ ਨਵੇਂ ਸੈਸ਼ਨ ਦੇ ਵਿੱਚ ਬਿੱਲ ਲਿਆ ਕੇ। ਇਸ ਤਰ੍ਹਾਂ ਕਰਕੇ ਇਹਨਾਂ ਮੁੱਦਿਆਂ ਦੇ ਉੱਤੇ ਹੀ ਇਹ ਸਾਰੇ ਲੋਕਾਂ ਨੂੰ ਅਵੇਅਰ ਕਰ ਰਹੇ ਹਾਂ ਵੀ ਤੁਸੀਂ ਡਟੋ, ਇਹਨਾਂ ਨੂੰ ਸਵਾਲ ਕਰੋ। ਖੁਦ ਪਾਰਟੀਆਂ ਕਹਿੰਦੀਆਂ ਹੁੰਦੀਆਂ ਸੀ, ਭਗਵੰਤ ਮਾਨ ਜੀ ਖੁਦ ਕਹਿੰਦੇ ਹੁੰਦੇ ਸੀ ਵੀ ਇਹਨਾਂ ਨੂੰ ਸਵਾਲ ਕਰੋ ਪਹਿਲਾਂ।
ਯੂਨੀਅਨ ਨੇ ਕੀ ਫੈਸਲਾ ਲਿਆ?
ਸਾਡੀ ਯੂਨੀਅਨ ਦਾ ਇਹੀ ਫੈਸਲਾ ਨਾ ਵੀ ਭਗਵੰਤ ਮਾਨ ਜੀ ਕਹਿੰਦੇ ਹੁੰਦੇ ਸੀ ਵੀ ਸਵਾਲ ਕਰੋ ਸਾਰਿਆਂ ਨੂੰ, ਅਸੀਂ ਕਹਿੰਦੇ ਵੀ ਸਵਾਲ ਕਰੋ, ਡਟ ਕੇ ਸਾਰਿਆਂ ਨੂੰ ਸਵਾਲ ਕਰੋ, ਪੁੱਛੋ ਇਹਨਾਂ ਨੂੰ ਵੀ ਤੁਸੀਂ ਸਾਡੇ ਨਾਲ ਜਿਹੜੇ ਵਾਅਦੇ ਕਰਕੇ ਇਲੈਕਸ਼ਨ ਦੇ ਵਿੱਚ ਵੋਟਾਂ ਲਈਆਂ, 22 ਸਰਕਾਰ ਬਣਾਈ ਏ, ਉਹ ਪੂਰੇ ਕੀਤੇ? ਜੇ ਤੁਸੀਂ ਨਹੀਂ ਪੂਰੇ ਕੀਤੇ ਤਾਂ ਫਿਰ ਚੱਲਦੇ ਬਣੋ, ਫਿਰ ਸਾਡੇ ਕੋਲ ਵੋਟਾਂ ਲੈਣ ਵਾਸਤੇ ਆਉਣ ਦੀ ਲੋੜ ਨਹੀਂ। ਹਰ ਇੱਕ ਪਾਰਟੀ ਨੂੰ ਪੁੱਛੋ, ਜਿਹਨੇ ਵੀ ਕੱਖ ਨਹੀਂ ਕੀਤਾ ਉਹਨਾਂ ਨੂੰ ਚੱਲਦਾ ਕਰੋ।
ਹੁਣ ਤੁਸੀਂ ਸਾਰੀ ਪਾਰਟੀਆਂ ਨੂੰ ਕਹਿ ਰਹੇ ਹੋ ਕਿ ਵੜਨ ਨਹੀਂ ਦੋਗੇ ਪਿੰਡਾਂ ਦੇ ਵਿੱਚ, ਕੀ ਸਵਾਲ ਕਰੋਗੇ ਉਹਨਾਂ ਨੂੰ?
ਨਹੀਂ, ਸਾਰੀਆਂ ਪਾਰਟੀਆਂ ਦੇ ਕਹਿ ਰਹੇ ਸਵਾਲ ਸਭ ਨੂੰ ਕਰੋ, ਪਰ ਰੂਲਿੰਗ ਪਾਰਟੀ ਜਿਹੜੀ ਹੈ ਮੇਨ ਜ਼ਿੰਮੇਵਾਰ ਹੈ, ਹਨਾ, ਮੇਨ ਜ਼ਿੰਮੇਵਾਰ ਤੇ ਰੂਲਿੰਗ ਪਾਰਟੀ ਹੈ। ਇਹਨਾਂ ਨੂੰ ਪੁੱਛੋ ਬਈ ਕੀ ਕੀਤਾ ਜਿਹੜੇ ਤੁਹਾਂ ਵਾਅਦੇ ਕੀਤੇ ਹਨ ਸਾਡੇ ਨਾਲ। ਹੁਣ ਸੜਕਾਂ ਦਾ ਵੇਖ ਲਓ ਤੁਸੀਂ, ਸੜਕਾਂ ਦਾ ਕੀ ਹਾਲ ਹੋਇਆ ਪਿਆ, ਸੜਕਾਂ ਦੀ ਬੁਰੀ ਹਾਲਤ, ਸੜਕਾਂ ਦੀ ਬੁਰੀ ਹਾਲਤ ਹੋਈ ਪਈ ਹੈ। ਮੇਰਾ ਖਿਆਲ ਹੈ ਲਿੰਕ ਰੋਡ ਜਿੰਨੇ ਵੀ ਆ, ਸਾਰੇ ਦੇ ਸਾਰੇ ਲਿੰਕ ਰੋਡ ਜਿਹੜੇ ਨੇ ਟੋਏ ਪਏ ਆ, 3-3 ਫੁੱਟ ਦੇ, 4-4 ਫੁੱਟ ਦੇ ਟੋਏ ਪਏ ਨੇ ਡੂੰਘੇ।
ਪ੍ਰਧਾਨ ਜੀ, ਕੋਈ ਬੈਨਰ, ਕੋਈ ਪੋਸਟਰ ਵੀ ਲਾਏ ਜਾਣਗੇ ਪਿੰਡਾਂ 'ਚ?
ਨਹੀਂ, ਅਸੀਂ ਤੁਹਾਡੇ ਸੋਸ਼ਲ ਮੀਡੀਆ ਦੇ ਰਾਹੀਂ, ਤੁਹਾਡੇ ਚੈਨਲਾਂ ਦੇ ਜ਼ਰੀਏ, ਆਪਣੇ ਕੋਲ ਸਾਡੇ ਕੋਲ ਜਿਹੜੇ ਸੋਰਸ ਨੇ ਉਹਨਾਂ ਦੇ ਰਾਹੀਂ ਹੀ ਪ੍ਰਚਾਰ ਕਰਾਂਗੇ, ਕਿਉਂਕਿ ਇਹਦਾ ਸਮਾਂ ਥੋੜਾ ਬਿਲਕੁਲ ਹੀ। ਅੱਜ ਕਾਗਜ਼ ਭਰੀਣੇ ਸ਼ੁਰੂ ਹੋਣੇ ਨੇ, 14 ਨੂੰ ਇਲੈਕਸ਼ਨ ਹੋ ਜਾਣੀ, ਸਮਾਂ ਬਹੁਤ ਥੋੜਾ ਆ। ਤੇ ਅਸੀਂ ਇਹਦੇ ਵਿੱਚ ਇੱਕ ਇਹੀ ਸਾਡਾ ਹੈ ਵੀ ਤੁਹਾਡੇ ਜ਼ਰੀਏ ਹੀ ਪਬਲਿਕ ਨੂੰ ਅਵੇਅਰ ਕਰ ਰਹੇ ਹਾਂ ਵੀ ਸਵਾਲ ਜ਼ਰੂਰ ਕਰੋ, ਕਿਉਂਕਿ 27 ਨੇੜੇ ਆ ਰਹੀ ਹੈ। ਜੇਕਰ 27 ਤੱਕ ਲੋਕ ਅਵੇਅਰ ਹੁੰਦੇ ਨੇ, 27 ਦੇ ਵਿੱਚ ਠੋਕ ਕੇ ਸਵਾਲ ਕਰਨਗੇ, ਇਹਨਾਂ ਨੂੰ ਪਤਾ ਲੱਗ ਜੂਗਾ ਵੀ ਕਿਹੜੀ ਪਾਰਟੀ ਸਾਡੇ ਮਸਲੇ ਹੱਲ ਕਰਦੀ, ਕਿਹੜੀ ਨਹੀਂ ਕਰਦੀ। ਡਟ ਕੇ ਸਵਾਲ ਅਸੀਂ ਕਹਿੰਦੇ ਹਾਂ ਕਰੋ। ਜਿਹੜਾ ਤੁਹਾਡੇ ਸਵਾਲਾਂ ਦੇ ਜਵਾਬ ਨਹੀਂ ਦੇ ਸਕਦਾ, ਉਹਨੂੰ ਕਹਿ ਦਿਓ ਵੀਰ ਤੂੰ ਸਾਡੀਆਂ ਵੋਟਾਂ ਦਾ ਹੱਕਦਾਰ ਨਹੀਂ, ਤੂੰ ਚੱਲਦਾ ਬਣ।
ਠੀਕ ਹੈ।